ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਭਰਾ ਕੁਲਦੀਪ ਚਮਕ ਅਤੇ ਬਹੁਤ ਦਿਨਾਂ ਬਾਅਦ ਅੱਜ ਮੇਰੇ ਨਾਲ ਮੰਮੀ ਅਮਨਜੋਤ ਕੌਰ ਹਾਜ਼ਰ ਹੋਏ ਆ, ਕਿਉਂਕਿ ਮੰਮੀ ਥੋੜੀ ਸਿਹਤ ਠੀਕ ਨਹੀਂ ਸੀ, ਇਹਨਾਂ ਦੀ ਛਾਤੀ ਦੀ ਇਨਫੈਕਸ਼ਨ ਕੁਝ ਵਧੀ ਹੋਈ ਸੀ, ਪਰ ਹੁਣ ਪ੍ਰਮਾਤਮਾ ਦੀ ਮਿਹਰ ਨਾਲ ਅਤੇ ਤੁਹਾਡੀਆਂ ਦੁਆਵਾਂ ਦੇ ਨਾਲ ਮੰਮੀ ਠੀਕ ਨੇ। ਮੰਮੀ, ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਠੀਕ ਹਾਂ ਜੀ ਤੁਹਾਡੀਆਂ ਦੁਆਵਾਂ ਨਾਲ। ਤੁਸੀਂ ਸ਼ੇਅਰ ਤੇ ਫੋਲੋ ਵੱਧ ਤੋਂ ਵੱਧ ਕਰਿਆ ਕਰੋ ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਤਾਂ ਦਰਸ਼ਕਾਂ ਦੀ ਪੁਰਜ਼ੋਰ ਮੰਗ ਤੇ ਅੱਜ ਹਾਜ਼ਰ ਹੈ ਤੱਕਲੇ ਖੁਰਚਣੇ, ਕੋਮਲ ਸੁਨਾਮੀ ਦਾ ਲਿਖਿਆ ਹੋਇਆ ਅਤੇ ਮੰਮੀ ਡੈਡੀ ਦਾ ਗਾਇਆ ਹੋਇਆ ਬਹੁਤ ਹੀ ਮਕਬੂਲ ਗੀਤ ਤੱਕਲੇ ਖੁਰਚਣੇ ਪੇਸ਼ ਕਰਦੇ ਹਾਂ।
ਕੋਈ ਬੱਠਲ ਲੈ, ਕੋਈ ਝਾਰਨੀ ਲੈ, ਇੱਕ ਤੱਕਲਾ ਲੈ। ਕੋਈ ਬੱਠਲ ਲੈ, ਕੋਈ ਝਾਰਨੀ ਲੈ, ਇੱਕ ਤੱਕਲਾ ਲੈ। ਮੈਂ ਗਲੀਆਂ 'ਚ ਜਾਵਾਂ ਹੋਕਲਾਈ ਵੀ, ਲੈ ਵੀ ਤੱਕਲੇ ਖੁਰਚਣੀ। ਮੈਂ ਗੱਡੀਆਂ ਵਾਲੀ ਆਈ ਵੀ, ਲੈ ਵੀ ਤੱਕਲੇ ਖੁਰਚਣੀ। ਗੱਡੀਆਂ ਵਾਲੀ ਆਈ ਵੀ, ਲੈ ਵੀ ਤੱਕਲੇ ਖੁਰਚਣੀ।
ਹੋ ਜ਼ਰਾ ਖੜਤਾ ਸਹੀ ਨੀ ਗੱਲ ਕਰਤਾ ਸਹੀ ਨੀ ਸੀਨੇ ਲੜਤਾ ਸਹੀ। ਜ਼ਰਾ ਖੜਤਾ ਸਹੀ ਨੀ ਗੱਲ ਕਰਤਾ ਸਹੀ ਨੀ ਸੀਨੇ ਲੜਤਾ ਸਹੀ। ਤੂੰ ਛੜਿਆਂ ਦੇ ਘਰੇ ਕਿਵੇਂ ਆਈ ਨੀ ਦਿੰਦਾ ਛੱਪੜ ਪਾੜ ਕੇ। ਉਹ ਛੜੇ ਹੁੰਦੇ ਰੱਬ ਦੇ ਜਵਾਈ ਨੀ ਦਿੰਦਾ ਛੱਪੜ ਪਾੜ ਕੇ। ਛੜੇ ਹੁੰਦੇ ਰੱਬ ਦੇ ਜਵਾਈ ਨੀ ਦਿੰਦਾ ਛੱਪੜ ਪਾੜ ਕੇ।
ਮੂੰਹ ਤੋਂ ਆ ਜਾ ਛੱਪੜ ਦੇ ਵਿੱਚ, ਸੁਣ ਲੈ ਲਾਣੇਦਾਰਾ। ਜੇ ਇੱਕ ਚਿਮਟਾ ਮਾਰਿਆ ਪੁੱਠਾ ਉੱਤਰ ਜਾਊਗਾ ਪਾਰਾ। ਜੇ ਇੱਕ ਚਿਮਟਾ ਮਾਰਿਆ ਪੁੱਠਾ ਉੱਤਰ ਜਾਊਗਾ ਪਾਰਾ। ਨਾ ਅਕਲ ਕੋਈ ਨਾ ਸ਼ਕਲ ਕੋਈ ਨਾ ਤੈਨੂੰ ਅਕਲ ਕੋਈ। ਮਾਰੀ ਜਾਣ ਕਾਸ ਤੋਂ ਪਕਾਈ ਵੀ, ਲੈ ਤੱਕਲੇ ਖੁਰਚਣੀ। ਮੈਂ ਗੱਡੀਆਂ ਵਾਲੀ ਆਈ ਵੀ, ਲੈ ਤੱਕਲੇ ਖੁਰਚਣੀ। ਗੱਡੀਆਂ ਵਾਲੀ ਆਈ ਵੀ, ਲੈ ਤੱਕਲੇ ਖੁਰਚਣੇ।
ਹੋ ਰੱਬ ਦਾ ਲੱਖ ਲੱਖ ਸ਼ੁਕਰ ਮਨਾਇਆ ਨੀ ਜਦ ਉੱਡੀ ਫੁਲਕਾਰੀ। ਝਾਂਜਰ ਛਣਕੀ ਬੂਹੇ ਅੱਗੇ ਹਾਕ ਜਦੋਂ ਤੂੰ ਮਾਰੀ। ਝਾਂਜਰ ਛਣਕੀ ਬੂਹੇ ਅੱਗੇ ਹਾਕ ਜਦੋਂ ਤੂੰ ਮਾਰੀ। ਲੱਗੀ ਹੀਰ ਜਹੀ ਖੰਡ ਖੀਰ ਜਹੀ ਨੀ ਤਸਵੀਰ ਜਹੀ।
ਤੇਰੇ ਬੋਲਾਂ ਵਿੱਚ ਮਿਸ਼ਰੀ ਮਲਾਈ ਨੀ, ਦਿੰਦਾ ਛੱਪੜ ਪਾੜ ਕੇ। ਉਹ ਛੜੇ ਹੁੰਦੇ ਰੱਬ ਦੇ ਜਵਾਈ ਨੀ, ਦਿੰਦਾ ਛੱਪੜ ਪਾੜ ਕੇ। ਛੜੇ ਹੁੰਦੇ ਰੱਬ ਦੇ ਜਵਾਈ ਨੀ, ਦਿੰਦਾ ਛੱਪੜ ਪਾੜ ਕੇ।
ਹੱਥ ਧੋ ਕੇ ਕੁਮੰਗਰ ਪੈ ਗਿਆ, ਤੂੰ ਛੱਡਿਆ ਅੱਜ ਮੇਰੇ। ਪਿੰਡ ਦੇ ਲੋਕੀ ਦੇਖਣ ਤਮਾਸ਼ਾ, ਬੈਠੇ ਚੜੇ ਬਨੇਰੇ। ਪਿੰਡ ਦੇ ਲੋਕੀ ਦੇਖਣ ਤਮਾਸ਼ਾ, ਬੈਠੇ ਚੜੇ ਬਨੇਰੇ। ਦਿਲ ਡਰਦਾ ਵੇ ਜੀ ਕਰਦਾ ਹਾਂ ਕਿ ਭਰਦਾ ਵੇ। ਦਿਲ ਡਰਦਾ ਵੇ ਜੀ ਕਰਦਾ ਹਾਂ ਕਿ ਭਰਦਾ ਵੇ। ਮੈਂ ਬਣ ਜਾਵਾਂ ਤੇਰੀ ਲੁਗਾਈ ਵੇ, ਲੈ ਲਓ ਤੱਕਲੇ ਖੁਰਚਣੇ। ਮੈਂ ਗੱਡੀਆਂ ਵਾਲੀ ਆਈ ਵੇ, ਲੈ ਲਓ ਤੱਕਲੇ ਖੁਰਚਣੇ। ਗੱਡੀਆਂ ਵਾਲੀ ਆਈ ਵੇ, ਲੈ ਲਓ ਤੱਕਲੇ ਖੁਰਚਣੇ।
ਹੋ ਕੋਮਲ ਸਨਾਮੀ ਉਮਰਾਂ ਤੱਕ ਨਾ ਨੀ ਗੁਣ ਭੁੱਲੂਗਾ ਤੇਰਾ। ਸੱਤ ਜਨਮਾਂ ਦੇ ਪਾਪ ਉਤਾਰੂ ਨੀ ਇਹ ਛੜਿਆਂ ਦਾ ਵੇੜਾ। ਸੱਤ ਜਨਮਾਂ ਦੇ ਪਾਪ ਉਤਾਰੂ ਇਹ ਛੜਿਆਂ ਦਾ ਵੇੜਾ। ਗੇੜਾ ਮਾਰਿਆ ਕਰ ਦਿਲ ਠਾਰਿਆ ਕਰ ਦਰਦ ਸਾਰਿਆ ਕਰ। ਗੇੜਾ ਮਾਰਿਆ ਕਰ ਦਿਲ ਠਾਰਿਆ ਕਰ ਡੰਗ ਸਾਰਿਆ ਕਰ। ਨਹੀਂ ਤਾਂ ਤੇਰੇ ਪਿੱਛੇ ਹੋ ਜਾਵਾਂ ਸ਼ਦਾਈ ਨੀ, ਦਿੰਦਾ ਛੱਪੜ ਪਾੜ ਕੇ। ਉਹ ਛੜੇ ਹੁੰਦੇ ਰੱਬ ਦੇ ਜਵਾਈ ਨੀ, ਦਿੰਦਾ ਛੱਪੜ ਪਾੜ ਕੇ।
ਮੈਂ ਗੱਡੀਆਂ ਵਾਲੀ ਆਈ ਵੇ, ਲੈ ਲਓ ਤੱਕਲੀ ਖੁਰਚਣੀ।
ਛੜੇ ਹੁੰਦੇ ਰੱਬ ਦੇ ਜਵਾਈ ਨੀ, ਦਿੰਦਾ ਛੱਪੜ ਪਾੜ ਕੇ।